ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਦੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਅੱਜ ਅਸੀਂ ਗੱਲਬਾਤ ਕਰਾਂਗੇ ਬਠਿੰਡਾ ਜ਼ਿਲ੍ਹੇ ਦੀ ਮੌੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਇੱਕ ਵੱਡੀ ਤਕਰਾਰ ਅਤੇ ਹੰਗਾਮਾ ਹੋਇਆ। ਇੱਥੇ ਨਗਰ ਕੌਂਸਲ ਦੇ ਪ੍ਰਧਾਨ ਕਰਨੈਲ ਸਿੰਘ ਅਤੇ ਸਥਾਨਕ ਵਿਧਾਇਕ ਸੁਖਬੀਰ ਸਿੰਘ ਮਹਿਸਰਖਾਨਾ, ਜੋ ਕਿ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਦੇ ਵਿਚਕਾਰ ਕੁਰਸੀਆਂ ਨੂੰ ਲੈ ਕੇ ਝਗੜਾ ਹੋ ਗਿਆ, ਜੋ ਕਿ ਬਾਅਦ ਦੇ ਵਿੱਚ ਬਹੁਤ ਵੱਡੇ ਇਲਜ਼ਾਮਾਂ ਤੱਕ ਪਹੁੰਚ ਗਿਆ। ਪ੍ਰਧਾਨ ਕਰਨੈਲ ਸਿੰਘ ਨੇ ਸ਼ਰੇਆਮ ਐਲਾਨ ਕਰ ਦਿੱਤਾ ਕਿ ਵਿਧਾਇਕ ਨੇ ਉਹਨਾਂ ਤੋਂ ਨਗਰ ਕੌਂਸਲ ਪ੍ਰਧਾਨ ਬਣਨ ਦੇ ਲਈ 30 ਲੱਖ ਰੁਪਏ ਰਿਸ਼ਵਤ ਦੇ ਵਜੋਂ ਲਏ ਸਨ ਤੇ ਹੁਣ ਵਿਕਾਸ ਕੰਮਾਂ ਦੇ ਵਿੱਚ ਰੁਕਾਵਟ ਪਾ ਰਹੇ ਨੇ। ਤੇ ਹੁਣ ਇੱਥੇ ਸਮਝ ਨਹੀਂ ਆਉਂਦੀ ਕਿ ਬਦਲਾਅ ਜੋ ਹੈ 30 ਲੱਖ ਦੇ ਵਿੱਚ ਕਿਵੇਂ ਵਿਕ ਗਿਆ। ਇਹ ਪੂਰੀ ਘਟਨਾ ਜੋ ਹੈ ਗਣਤੰਤਰ ਦਿਵਸ ਵਰਗੇ ਮੌਕੇ ਦੇ ਉੱਤੇ ਵਾਪਰੀ, ਜਿੱਥੇ ਰਾਸ਼ਟਰੀ ਝੰਡਾ ਲਹਿਰਾਉਣ ਅਤੇ ਵਧਾਈਆਂ ਮਨਾਉਣ ਦੀ ਬਜਾਏ ਦੇ ਰਿਸ਼ਵਤ ਅਤੇ ਆਪਸੀ ਲੜਾਈ ਦੀਆਂ ਖਬਰਾਂ ਸੁਰਖੀਆਂ ਬਣੀਆਂ ਰਹੀਆਂ। ਸੋ ਇਹ ਖਬਰ ਪੰਜਾਬ ਦੀ ਮੌਜੂਦਾ ਸਰਕਾਰ ਦੇ ਲਈ ਬਹੁਤ ਵੱਡਾ ਸਵਾਲ ਖੜਾ ਕਰਦੀ ਹੈ। ਆਮ ਆਦਮੀ ਪਾਰਟੀ ਨੇ ਚੋਣਾਂ ਦੇ ਸਮੇਂ ਕੱਟੜ ਇਮਾਨਦਾਰੀ ਅਤੇ ਭ੍ਰਿਸ਼ਟਾਚਾਰ ਖਤਮ ਕਰਨ ਦੇ ਨਾਅਰੇ ਲਾਏ ਸਨ, ਪਰ ਜਦੋਂ ਉਹਨਾਂ ਦੇ ਆਪਣੇ ਹੀ ਵਿਧਾਇਕ ਅਤੇ ਨਗਰ ਕੌਂਸਲ ਪ੍ਰਧਾਨ ਦੇ ਵਿਚਕਾਰ ਰਿਸ਼ਵਤ ਦੇ ਇਲਜ਼ਾਮ ਲੱਗਦੇ ਨੇ, ਤਾਂ ਫਿਰ ਇਹ ਸਭ ਨਾਅਰੇ ਜੋ ਨੇ ਉਹ ਖੋਖਲੇ ਲੱਗਦੇ ਨੇ। ਲੋਕ ਪੁੱਛਦੇ ਨੇ ਕਿ ਜੇ ਸੱਤਾ ਦੇ ਵਿੱਚ ਆਪਣੇ ਆਪ ਨੂੰ ਇਮਾਨਦਾਰ ਕਹਿੰਦੇ ਨੇ, ਤਾਂ ਫਿਰ ਇਹ ਘਟਨਾਵਾਂ ਕਿਉਂ ਵਾਪਰ ਰਹੀਆਂ ਨੇ? ਸੋ ਇਸ ਮਸਲੇ ਦੇ ਉੱਤੇ ਆਪਾਂ ਵਿਸਥਾਰ ਦੇ ਨਾਲ ਗੱਲਬਾਤ ਕਰਾਂਗੇ। ਸੋ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੇੜਾ ਜੀ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਖੇੜਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਰਾਜੀ ਰਹੋ, ਰਾਜੀ ਰਹੋ ਜੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਬਠਿੰਡਾ ਜ਼ਿਲ੍ਹਾ ਦੀ ਮੌੜ ਮੰਡੀ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਦੇ ਉੱਤੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਵਿਧਾਇਕ ਸੁਖਬੀਰ ਮਹਿਸਰਖਾਨਾ ਦੇ ਵਿੱਚ ਕੁਰਸੀ ਯੁੱਧ ਦੇ ਵਿੱਚ ਬੜੇ ਹੀ ਮਿਹਣੋ ਮਿਹਣੀ ਹੋਏ ਪਏ ਨੇ। ਪ੍ਰਧਾਨ ਨੇ ਸ਼ਰੇਆਮ ਇਲਜ਼ਾਮ ਲਗਾਇਆ ਹੈ ਕਿ ਉਹਨਾਂ ਪ੍ਰਧਾਨਗੀ ਜੋ ਹੈ ਵਿਧਾਇਕ ਦੇ ਕੋਲੋਂ 30 ਲੱਖ ਰੁਪਏ ਦੇ ਵਿੱਚ ਖਰੀਦੀ ਹੈ। ਤੁਹਾਨੂੰ ਕੀ ਲੱਗਦਾ ਹੈ ਇਸ ਖਬਰ ਦੇ ਉੱਤੇ?
ਅਸਲ 'ਚ ਗੱਲ ਹੈਗੀ ਕਿ 26 ਜਨਵਰੀ ਦਾ ਦਿਨ ਰਿਪਬਲਿਕ ਡੇ ਸੀ, ਜਿੱਥੇ ਮਤਲਬ ਅਸੀਂ ਮੁੱਖ ਮੰਤਰੀ ਪੰਜਾਬ ਜਾਂ ਸਰਕਾਰ ਦੇ ਵੱਲੋਂ ਬੜੀਆਂ ਚੰਗੀਆਂ ਗੱਲਾਂ ਸੁਣਦੇ ਸੀਗੇ। ਪੰਜਾਬ ਪ੍ਰਤੀ ਫਿਕਰਮੰਦੀ ਦੇਖਦੇ ਸੀ, ਪੰਜਾਬ ਪ੍ਰਤੀ ਸਥਿਰਤਾ, ਗੰਭੀਰਤਾ, ਅਸੀਂ ਬਹੁਤ ਕੁਝ ਸੁਣਿਆ, ਦੇਖਿਆ। ਕਿਉਂਕਿ ਜਿਹੜਾ ਬਾਕੀ ਮੰਤਰੀਆਂ ਵੱਲੋਂ ਵੀ ਜਿਹੜਾ ਨਾ ਇੱਕ ਲਿਖ ਕੇ ਆਉਂਦਾ ਹੁੰਦਾ ਉੱਪਰੋਂ ਵੀ ਤੁਸੀਂ ਆਹ ਕੁਝ ਹੀ ਬੋਲਣਾ, ਤੇ ਲੇਕਿਨ ਉਹ ਸੁਣਨ ਵਾਲੇ ਜਿਹੜੇ ਬੰਦੇ ਹੁੰਦੇ ਆ, ਉਹਨਾਂ ਦਾ ਇੱਕ ਆਪਣੀ ਮਿਜ਼ਾਜ ਹੁੰਦੀ ਹੈ। ਹੁਣ ਜਿਹੜੀ ਮੌੜ ਮੰਡੀ ਦੀ ਤੁਸੀਂ ਗੱਲ ਘਟਨਾ ਸੁਣਾਈ ਹੈਗੀ ਆ ਕਿ ਉੱਥੇ ਮੌੜ ਮੰਡੀ ਤੋਂ ਬਾਅਦਾਂ ਜੋ ਘਟਨਾ ਵਾਪਰੀ ਆ, ਪੰਜਾਬ ਸਰਕਾਰ ਦਾ ਜੋ ਜਲੂਸ ਨਿਕਲਿਆ, ਉਹਨਾਂ ਬੜੇ ਸ਼ਰਮਸਾਰ ਹੋਏ ਆ।
ਜੀ ਹਾਂਜੀ।
ਗੱਲ ਇਹ ਕਿ ਜਿਹੜਾ ਵਿਧਾਇਕ ਸੁਖਬੀਰ ਮਹਿਸਰਖਾਨਾ ਹੈਗਾ, ਉਹ ਪਿਛਲੇ ਸਮੇਂ 'ਚ ਵੀ ਉਹਦੇ ਕਿੰਤੂ ਪਰੰਤੂ ਬੜਾ ਚੱਲਦਾ ਹੈਗਾ।
ਹੂੰ ਹੂੰ ਹੂੰ।
ਉੱਥੇ ਬੜੀਆਂ ਇਲਜ਼ਾਮ ਤਰਾਸ਼ੀ ਹੋਈ ਹੈਗੀ ਆ। ਤੇ ਲੇਕਿਨ ਕਿਸੇ ਨਾ ਕਿਸੇ ਢੰਗ ਨਾਲ ਉਹ ਬਚਦੇ ਆ, ਜਾਂ ਉਹਨਾਂ ਨੂੰ ਕਹਿੰਦੇ ਸੀ ਵੀ ਭਗਵੰਤ ਮਾਨ ਸਾਹਿਬ ਦਾ ਬੜਾ ਆਸ਼ੀਰਵਾਦ ਹਾਸਲ ਹੈਗਾ।
ਹੂੰ ਹੂੰ ਹੂੰ।
ਗੱਲ ਇਹ ਵੀ ਹੈਗੀ ਆ ਕਿ ਜਦੋਂ ਨਾ ਨਗਰ ਪਾਲਿਕਾ ਦੀ ਉੱਥੇ ਚੋਣ ਹੁੰਦੀ ਆ, ਤੇ ਉਦੋਂ ਜਦੋਂ ਕਰਨੈਲ ਸਿੰਘ ਹੋਰਾਂ ਨੂੰ ਪ੍ਰਧਾਨ ਬਣਾਇਆ ਗਿਆ ਨਾ, ਇਹਦਾ ਕਿ ਸੋਚਿਆ ਨਹੀਂ ਸੀ ਕਿਸੇ ਨੇ ਵੀ ਕਰਨੈਲ ਸਿੰਘ ਪ੍ਰਧਾਨ ਬਣ ਸਕਦਾ। ਮਤਲਬ ਪਾਰਟੀ ਦੀ ਕਾਰਗੁਜ਼ਾਰੀ ਉਹ ਨਹੀਂ ਸੀ, ਪਾਰਟੀ ਹਾਰੀ ਸੀ ਉੱਥੋਂ, ਲੇਕਿਨ ਫਿਰ ਵੀ ਮਤਲਬ ਪ੍ਰਧਾਨ ਇਹਨਾਂ ਦਾ ਬਣਦਾ, ਜਿਵੇਂ ਜਿੱਦਾਂ ਬਣਾਏ ਬਾਕੀ ਬਣਾਏ ਇਹਨਾਂ ਨੇ।
ਹਾਂਜੀ।
ਲੇਕਿਨ ਜਿਹਦਾ ਦਾਅਵਾ ਸੀ, ਜਿਹੜਾ ਪਾਰਟੀ ਲੜਿਆ ਛੱਡ ਕੇ, ਜਿਹੜਾ ਪਹਿਲਾਂ ਵੀ ਕਰਦਾ ਸੀਗਾ, ਉਹਨੂੰ ਉਹਨਾਂ ਨੇ ਦਰਕਨਾਰ ਕਰਤਾ ਸੀ।
ਹੂੰ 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 ਹੂੰ
ਠੀਕ ਆ, ਦਰਕਨਾਰ ਕਰਨ ਤੋਂ ਬਾਅਦ ਜਦੋਂ ਇਹ ਆਏ ਆ ਤੇ ਉਸ ਵੇਲੇ ਤੇ ਬੜੇ ਜਸ਼ਨ ਮਨਾਏ ਸੀ ਕਰਨੈਲ ਸਿੰਘ ਹੋਰਾਂ ਨੇ, ਉਹਦੀ ਨਾਲ ਦੇ ਜਿਹੜੀ ਜੁੰਡਲੀ ਨੇ, ਵੀ ਸਾਨੂੰ ਬੜੀ ਕਿਰਪਾ ਕੀਤੀ ਆ।
ਹੂੰ ਹੂੰ ਹੂੰ
ਉਦੋਂ ਗੱਲਾਂ ਗਾਉਂਦੇ ਸੀ ਵੀ ਭਗਵੰਤ ਮਾਨ ਸਾਹਿਬ ਦੀ ਇਹ ਦ੍ਰਿਸ਼ਟੀ ਦਾ ਪ੍ਰਮਾਣ ਹੈਗਾ।
ਹੂੰ
ਉਦੋਂ ਕਹਿੰਦੇ ਸੀ ਮਹਿਸਰਖਾਨਾ ਨਾਂ ਹੀ ਹੈ ਨਹੀਂ ਸੀ ਉਹਦੇ ਵਿੱਚ।
ਹੂੰ ਹੂੰ ਹੂੰ
ਉਹ ਸੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕੇਜਰੀਵਾਲ ਸਾਹਿਬ ਦੇ ਉਹ ਗੁਣਗਾਨ ਗਾ ਰਹੇ ਸੀਗੇ ਵੀ ਉਹਨਾਂ ਦੀ ਇਹ ਦ੍ਰਿਸ਼ਟੀ ਸਾਡੇ ਤੇ ਹੋਈ ਆ ਜੋ ਅੱਜ ਕੀਤੀ ਅਸੀਂ ਇਸ ਮਤਲਬ ਇਸ ਇਲਾਕੇ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਵਾਂਗੇ।
ਹੂੰ
ਉੱਥੋਂ ਦੇ ਲੋਕ ਦੱਸਦੇ ਵਿਕਾਸ ਕੀ ਕੀਤਾ ਇਹਨਾਂ ਨੇ, ਵੱਖਰੀ ਗੱਲ ਹੈਗੀ ਹੈ ਨਾ।
ਹੂੰ
ਪਰ ਗੱਲ ਹੈਗੀ ਕਿ ਹਉਮੈ ਦੀ ਜੰਗ ਇਦਾਂ ਦੀ ਸੀ ਵੀ ਉੱਥੇ ਹਾਲ ਦੇ ਵਿੱਚ ਜਿੱਥੇ ਵਿਧਾਇਕ ਨੇ ਬਹਿਣਾ ਤੇ ਵਿਧਾਇਕ ਕਹਿੰਦਾ ਕਿ ਮੇਰੇ ਬੇਟਾ ਵੀ ਕੁਰਸੀ ਦੇ ਬਰਾਬਰ ਬੈਠੇ, ਉਹਦੀ ਜਗ੍ਹਾ ਚਾਹੀਦੀ ਹੈ।
ਹਾਂਜੀ ਹਾਂਜੀ।
ਹੁਣ ਨਗਰ ਪਾਲਿਕਾ ਦਾ ਪ੍ਰਧਾਨ ਜਿਹੜਾ ਹੈਗਾ ਉਹਨੂੰ ਮਤਲਬ ਵੀਆਈਪੀ ਸ਼੍ਰੇਣੀ ਦੇ ਵਿੱਚ ਨਾ ਜਗ੍ਹਾ ਮਿਲੇ ਜਿੱਥੇ ਚਾਹੀਦੀ ਸੀਗੀ, ਜੇ ਚਾਹੁੰਦਾ ਸੀ ਉਹ ਵੀ ਮੈਂ ਹੁਣ ਪ੍ਰਧਾਨ ਵਾਂ, ਮੇਰੇ ਅੰਡਰ ਸਾਰਾ ਚੱਲਣਾ ਚਾਹੀਦਾ।
ਹੂੰ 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 ਹੂੰ
ਤੇ ਕੁਦਰਤੀ ਗੱਲ ਆ, ਨਗਰ ਨਿਗਮ ਦਾ ਪ੍ਰਧਾਨ ਜਾਂ ਨਗਰ ਪਾਲਿਕਾ ਦਾ ਪ੍ਰਧਾਨ ਹੈਗਾ ਉਸ ਪ੍ਰੋਗਰਾਮ ਦਾ ਮੇਨ ਹੁੰਦਾ।
ਹੂੰ ਜੀ ਹਾਂਜੀ।
ਜਿੱਦਾਂ ਸਾਡੇ ਰਾਸ਼ਟਰਪਤੀ ਦੇਸ਼ ਦੇ ਨਾ ਇੱਕ ਨੰਬਰ ਹੁੰਦੇ ਆ, ਕਿਸੇ ਵੀ ਸ਼ਹਿਰ ਦਾ ਮੇਅਰ ਜਾਂ ਪ੍ਰਧਾਨ ਨਗਰ ਕੌਂਸਲ ਦਾ ਉਹ ਇੱਕ ਨੰਬਰ ਤੇ ਹੁੰਦਾ ਹਨਾ, ਉਹਦਾ ਸਥਾਨ ਉਹ ਹੁੰਦਾ।
ਹੂੰ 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 ਜੀ।
ਲੇਕਿਨ ਜਦੋਂ ਉਹਨਾਂ ਨੂੰ ਕੁਰਸੀ ਨਹੀਂ ਮਿਲੀ ਤੇ ਉਹ ਧੱਕੇ ਧੁੱਕੇ ਹੋ ਗਏ, ਇਹਨੂੰ ਨਹੀਂ ਬਹਿਣ ਦੇਣਾ, ਇਹਨੂੰ ਬਹਿਣ ਦੇਣਾ।
ਹੂੰ ਆਹੋ, ਬਹੁਤ ਲੜਾਈ ਝਗੜਾ ਹੈ।
ਹਾਂ, ਉੱਥੇ ਰਾਸ਼ਟਰੀ ਗਾਨ ਵੀ ਵਿਚਾਰਾ ਖੜਿਆ ਹੋਇਆ ਕਿ ਨਹੀਂ ਹੋਇਆ, ਮੈਂ ਗੱਲ ਕਰਦਾ ਹੋ ਤਾਂ ਗਿਆ ਸੀ, ਲੇਕਿਨ ਉਸ ਤੋਂ ਪਹਿਲਾਂ ਖੱਪ ਹੈਗੀ ਬਹਿਣ ਤੋਂ ਪਹਿਲਾਂ ਹੀ, ਹਨਾ।
ਹੂੰ ਜੀ ਜੀ ਜੀ। ਹੂੰ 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 ਹੂੰ
ਝੰਡਾ ਲਹਿਰਾਉਣਾ ਹੈ ਹਜੇ, ਝੰਡਾ ਇਹਨਾਂ ਦਾ ਆਪਦਾ ਲਹਿਰਾਇਆ ਗਿਆ। ਉਸ ਦੇ ਵਿੱਚ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਤੁਸੀਂ ਅਸੀਂ ਸਾਰਿਆਂ ਨੇ ਸੁਣਿਆ ਕਿ ਉਹ ਬੰਦਾ ਕਰਨੈਲ ਸਿੰਘ ਸ਼ਰੇਆਮ ਪ੍ਰਧਾਨ ਕਹਿ ਰਿਹਾ,
ਹੂੰ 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 ਹੂੰ
ਹਨਾ। ਉਹਨੇ ਕਿਤੇ ਕਿਹਾ ਵੀ ਪ੍ਰਧਾਨ ਤੈਨੂੰ ਮੈਂ ਬਣਾਇਆ ਸੀ, ਹਾਂ ਤੂੰ ਨਹੀਂ ਬਣਾਇਆ ਸੀ, ਵੀ ਤੂੰ ਮੈਂ ਮੁੱਲ ਲਿਆ ਸੀ ਪ੍ਰਧਾਨਗੀ, ਤੂੰ ਵਿਕਿਆ ਸੀ, ਤੈਨੂੰ ਮੁੱਲ ਖਰੀਦਿਆ ਸੀ।
ਹੂੰ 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 ਜੀ ਹਾਂਜੀ।
30 ਲੱਖ ਰੁਪਏ 'ਚ ਕਿੰਨੇ ਪ੍ਰਧਾਨਗੀ ਲਈ ਹੈ।
ਹੂੰ
ਹੁਣ ਪ੍ਰਧਾਨਗੀ ਜਿਹੜੀ 30 ਲੱਖ ਦੀ ਹੈ, ਮੈਂ ਤਾਂ ਇਹ ਸੁਣਿਆ ਸੀ ਵੀ ਕਿੰਨੇ 30 ਲੱਖ ਦਾ ਕੋਈ ਪ੍ਰੋਜੈਕਟ ਬਣਾਇਆ, ਕੋਈ ਇੰਡਸਟਰੀ ਬਣਾਈ ਹੈ, ਕੋਈ ਕੰਮ ਕੀਤਾ, ਉਹ 'ਚ ਇਨਕਮ ਹੋਣੀ ਹੈ।
ਹੂੰ ਹੂੰ ਹੂੰ
ਪ੍ਰਧਾਨਗੀ ਲਈ 30 ਲੱਖ ਦਾ ਕਿਉਂ ਖਰਚਿਆ?
ਹੂੰ ਆਹ
ਇਹਦਾ ਮਤਲਬ ਹੈ ਕਿ ਬਹੁਤ ਵੱਡੀਆਂ ਗ੍ਰਾਂਟਸ ਦੇ ਵਿੱਚੋਂ ਹਿੱਸਾ ਪੱਤੀ ਲੈਣਾ, 30 ਲੱਖ ਦਾ 30 ਕਰੋੜ ਬਣਾ ਹੋਊ, ਹਨਾ, ਜਾਂ ਉਹਨੂੰ ਇਹ ਸਮਝੋ ਕਿ ਬਣਾਇਆ ਜਾ ਸਕਦਾ।
ਹੂੰ ਜੀ। ਹੂੰ ਹੂੰ
ਵੀ ਤੁਸੀਂ ਇਹ ਤਾਂ ਗੱਲ ਕਹਿ ਰਹੇ ਆ, ਤੇ ਮੈਂ ਇਹ ਵੀ ਦੇਖਿਆ ਕਿ ਜਿੱਥੇ ਮੁੱਖ ਮੰਤਰੀ ਪੰਜਾਬ ਕੱਟੜ ਇਮਾਨਦਾਰ ਸਰਕਾਰ ਦਾ ਦਾਅਵਾ ਕਰ ਰਹੇ ਆ, ਪਿਛਲੇ ਸਮੇਂ ਦੇ ਵਿੱਚ, ਇਹ ਕੱਲ੍ਹ ਦੀ ਗੱਲ ਕਰਨਾ ਨਹੀਂ, ਪਿਛਲੇ ਸਮੇਂ ਦੇ ਵਿੱਚ ਕਿੰਨੇ ਮੰਤਰੀਆਂ ਕਿੰਨੇ ਵਿਧਾਇਕਾਂ ਦੇ ਬਾਰੇ ਗੱਲ ਚੱਲੀ ਹੈ।
ਹੂੰ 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 ਜੀ।
ਇਹਨਾਂ ਦੇ ਅਧਿਕਾਰੀਆਂ, ਚਾਹੇ ਤਹਿਸੀਲਦਾਰ ਆ, ਚਾਹੇ ਕੋਈ ਐਸਡੀਐਮ ਆ, ਚਾਹੇ ਕੋਈ ਹੋਰ ਅਧਿਕਾਰੀ ਆ, ਔਰ ਉੱਥੋਂ ਲਗਾਤਾਰ ਫਸੇ ਜਾ ਰਹੇ ਹੈਗੇ ਆ, ਹਨਾ।
ਹੂੰ ਹੂੰ
ਈਵਨ ਵਿਜੀਲੈਂਸ ਦੇ ਬੰਦੇ ਵੀ ਆਪ ਵੀ ਫਸ ਗਏ, ਫੜਦੇ ਲੋਕਾਂ ਨੂੰ।
ਜੀ ਹਾਂਜੀ।
ਤੁਸੀਂ ਕਿੰਨੇ ਡੀਆਈਜੀ ਫਸ ਗਏ, ਕਿੰਨੇ ਪੁਲਿਸ ਇੰਸਪੈਕਟਰ ਫਸ ਗਏ, ਕਿੰਨੇ ਡੀਐਸਪੀ ਫਸ ਰਹੇ ਹੈਗੇ।
ਹੂੰ ਹੂੰ ਹੂੰ
ਔਰ ਹੈਰਾਨਗੀ ਦੀ ਗੱਲ ਹੈਗੀ ਆ ਕਿ ਉੱਥੋਂ ਦੇ ਹੀ ਇੱਕ ਐਮਐਲਏ ਹੈਗੇ ਆ, ਉਹ ਇੱਕ ਸਰਪੰਚ ਦਾ 4-5 ਲੱਖ ਰੁਪਏ ਦਾ ਚੱਕਰ ਸੀਗਾ, ਰਤਨ ਸਾਹਿਬ ਉਹਦਾ ਕੀ ਕੀਤਾ ਇਹਨਾਂ ਨੇ?
ਜੀ, ਸਾਰੇ ਭ੍ਰਿਸ਼ਟਾਚਾਰ ਨਾਲ ਲੱਦੇ ਪਏ।
ਸਭ ਤੋਂ ਪਹਿਲਾਂ ਭਗਵੰਤ ਮਾਨ ਸਾਹਿਬ ਨੇ ਆਪਣੀ ਅਗਵਾਈ ਦੇ ਕੇ ਹੀ ਆਪਣਾ ਇੱਕ ਸਿਹਤ ਮੰਤਰੀ ਸਿੰਗਲਾ ਫੜਿਆ ਸੀ। ਸਿੰਗਲਾ ਸਾਹਿਬ ਵੀ ਬੜੇ ਸਤਿਕਾਰਯੋਗ ਲੀਡਰ ਹੁੰਦੇ ਹੈਗੇ ਐਕਸ਼ਨ ਤੇ ਕੋਈ ਨਹੀਂ ਕਿਸੇ ਦੁਆਰੇ ਹੋਇਆ।
ਜੀ।
ਫਿਰ ਕੱਟੜ ਇਮਾਨਦਾਰ ਸਰਕਾਰ ਇਹ ਕਿਹੜੇ ਬਦਲਾਅ ਦੇ ਜਿਹਦੇ ਵਿਅੰਗ ਦੇ ਵਿੱਚ ਹਰਸਿਮਰਤ ਕੌਰ ਬਾਦਲ ਕਹਿੰਦੀ ਆ ਕਿ ਬਦਲਾਅ 30 ਲੱਖ ਚ ਵਿਕਿਆ, ਹੈਨਾ?
ਜੀ ਹਾਂਜੀ,
ਜੇ ਹਰਸਿਮਰਤ ਕੌਰ ਬਾਦਲ ਮੈਂਬਰ ਪਾਰਲੀਮੈਂਟ ਬਠਿੰਡੇ ਦੇ ਆ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਦੇ ਹੈਗੇ ਆ, ਠੀਕ ਆ। ਹੁਣ ਜਦੋਂ ਇਹ ਗੱਲ ਕਹਿੰਦੇ ਸੀ ਬਦਲਾਅ ਲੈ ਕੇ, ਬਦਲਾਅ ਕਹਿੰਦੇ ਬਦਲਾਅ 30 ਲੱਖ ਹੀ ਵਿਕਿਆ। ਜਦੋਂ ਮੈਨੂੰ ਇਦਾਂ ਲੱਗਦਾ ਕਿ ਮੈਡਮ ਬਾਦਲ ਜਦੋਂ ਇਹ ਗੱਲ ਕਹਿੰਦੇ ਕਿ 30 ਲੱਖ ਹੀ ਵਿਕਿਆ, ਵੀ ਤੁਹਾਡੇ ਜ਼ਮਾਨੇ ਰੇਟ ਜ਼ਿਆਦਾ ਸੀ, ਵੀ ਹੁਣ ਸਸਤਾ ਹੋ ਗਿਆ ਕੰਮ ਉਦੋਂ ਵੀ ਇੱਦਾਂ ਚੱਲਦਾ ਸੀ।
ਜੀ।
ਚਾਹੇ ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ ਸਰਕਾਰ ਹੋਵੇ ਚਾਹੇ ਕਾਂਗਰਸ ਸਰਕਾਰ ਹੋਈ, ਉਹਨਾਂ ਨੇ ਵੀ ਇਦਾਂ ਹੀ ਕੀਤਾ, ਇਦਾਂ ਹੀ ਸੀਟਾਂ ਵਿਕੀਆਂ, ਇਦਾਂ ਹੀ ਪੋਸਟਾਂ ਵਿਕਦੀਆਂ ਸੀ, ਇਦਾਂ ਹੀ ਪਹਿਲਾਂ ਚੱਲ ਬੋਲੀਆਂ ਲੱਗਦੀਆਂ ਸੀ।
ਹੁਣ ਜੱਗ ਜ਼ਾਹਰ ਹੋ ਗਿਆ ਨਾ,
ਸਾਨੂੰ ਇਹ ਉਮੀਦ ਸੀ ਵੀ ਜਿਹੜੀ ਇਹ ਸਰਕਾਰ ਆਈ ਹੈ ਦੋਵਾਂ ਤੋਂ ਦੁਖੀ ਹੋ ਗਏ ਇੱਥੇ ਨਹੀਂ ਚੱਲੂਗਾ।
ਜੀ,
ਪਰ ਤੁਹਾਡੇ ਭਰਤੀ ਤਾਂ ਉਹੀ ਕੀਤੇ ਸੀ, ਤੁਹਾਡੇ 50% ਜਿਹੜੇ ਇਲੈਕਸ਼ਨ ਲੜਦੇ ਬੰਦੇ ਆ ਜਾਂ ਮੌਜੂਦਾ ਵੀ ਖੜੇ ਕਰਦੇ ਆ, ਦੂਜੀਆਂ ਪਾਰਟੀਆਂ ਲਿਆਉਂਦੇ ਜਿਨ੍ਹਾਂ ਨੇ ਪਹਿਲਾਂ ਕੋਰਸ ਕੀਤਾ ਹੋਇਆ।
ਜੀ ਹਾਂਜੀ।
ਤੇ ਜਿਹੜੇ ਤੁਸੀਂ ਜ਼ਮੀਨ ਨਾਲ ਜੁੜੇ ਲੋਕ ਸੀਗੇ, ਗੱਲ ਤੇ ਉਹ ਵੀ ਨਹੀਂ ਬਚੇ, ਜਿਹਨਾਂ ਨੂੰ ਬਾਜਵਾ ਸਾਹਿਬ ਕਹਿੰਦੇ ਮਟੀਰੀਅਲ ਕਿੱਥੋਂ ਆ ਗਿਆ ਉਸ ਮਟੀਰੀਅਲ ਦੀ ਗੱਲ ਉੱਠਦੀ ਆ, ਉਹ ਵੀ ਇਦਾਂ ਹੀ ਚੱਲਦੀ ਹੈ।
ਜੀ,
ਇਹ ਪੰਜਾਬ ਨੂੰ ਕਿੰਨੇ ਕੁ ਲੋਕ ਵਾਰੀ-ਵਾਰੀ ਖਾਣਗੇ, ਪੰਜਾਬ ਨੂੰ ਕਿੰਨਾ ਕੁ ਲੁੱਟਣਗੇ ਮੈਨੂੰ ਲੱਗਦਾ ਹੈਗਾ ਕਿ ਜਿਹੜੀ ਇਸ ਗੱਲ ਦੇ ਵਿੱਚ ਜੇ ਭਗਵੰਤ ਮਾਨ ਸਾਹਿਬ ਜੋ ਗ੍ਰਹਿ ਮੰਤਰੀ ਵੀ ਆ, ਚਾਹੀਦਾ ਸੀ ਕਿ ਅੱਜ ਤੱਕ ਆਪਾਂ ਇਹ ਖਬਰ ਪੜ੍ਹਦੇ ਵੀ ਮਹਿਸਰਖਾਨਾ ਤੇ ਉਹਦਾ ਪ੍ਰਧਾਨ ਕਰਨੈਲ ਸਿੰਘ ਦੋਨਾਂ ਦੇ ਖਿਲਾਫ ਪਰਚਾ ਹੋ ਗਿਆ,
ਜੀ। ਕਾਰਵਾਈ ਕੀਤੀ ਗਈ ਜਿੱਦਾਂ,
ਕਿਉਂਕਿ ਜੇ ਰਿਸ਼ਵਤ ਉਹਨੇ ਅਨਾਉਂਸ ਕੀਤਾ, ਜੇ ਰਿਸ਼ਵਤ ਲਈ ਆ ਉਹਨੇ, ਰਿਸ਼ਵਤ ਲੈਣ ਵਾਲਾ ਦੋਸ਼ੀ ਹੈ ਤੇ ਰਿਸ਼ਵਤ ਦੇਣ ਵਾਲਾ ਕਿਉਂ ਨਹੀਂ ਦੋਸ਼ੀ?
ਜੀ ਹਾਂਜੀ, ਦੋਵੇਂ ਤਰ੍ਹਾਂ ਦੋਸ਼ੀ,
ਦੋਵਾਂ ਦੇ ਪਰਚਾ ਹੋਵੇ, ਦੋਵਾਂ ਦੀ ਇਨਕੁਆਇਰੀ ਹੋਵੇ ਤੇ ਤਾਂ ਕਿ ਸਾਫ਼ ਹੋ ਜਾਵੇ, ਹਨਾ, ਵੀ ਜਿਹੜੀ ਉਹਨੇ ਗੱਲ ਕਹੀ ਆ ਇੱਕ ਉਸ ਰਾਸ਼ਟਰੀ ਦਿਵਸ ਦੇ ਉੱਤੇ, ਉਸ ਸੰਵਿਧਾਨ ਦਿਵਸ ਦੇ ਉੱਤੇ, ਉਸ ਗਣਤੰਤਰ ਦਿਵਸ ਦੇ ਉੱਤੇ, ਜਿੱਥੇ ਸੰਵਿਧਾਨ ਦੀ ਸਹੁੰ ਖਾ ਕੇ ਤੁਸੀਂ ਬੈਠੇ ਆ, ਅੱਜ ਉਸ ਸੰਵਿਧਾਨ ਦੇ ਮਤਲਬ ਤਿਰੰਗੇ ਦੇ ਸਾਹਮਣੇ ਤੁਸੀਂ ਇਹ ਜਦੋਂ ਗੱਲ ਕਰ ਰਹੇ ਆ, ਸਾਨੂੰ ਸ਼ਰਮਸਾਰ ਹੋਣਾ ਚਾਹੀਦਾ।
ਬਿਲਕੁਲ। ਸੋ ਖਹਿਰਾ ਸਾਹਿਬ, ਇਸ ਦੇ ਨਾਲ ਸੰਬੰਧੀ ਵੀ ਖਹਿਰਾ ਸਾਹਿਬ ਨੇ ਵੀ ਕਿਹਾ ਹੈ ਕਿ ਟਵੀਟ ਕਰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਇਸ ਘਟਨਾ ਨੇ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਭ੍ਰਿਸ਼ਟਾਚਾਰ ਦੇ ਵਿਰੁੱਧ ਜ਼ੀਰੋ ਟੋਲਰੈਂਸ ਦੇ ਨਾਅਰੇ ਨੂੰ ਪੂਰੀ ਤਰ੍ਹਾਂ ਬੇਨਕਾਬ ਕਰਕੇ ਰੱਖ ਦਿੱਤਾ ਹੈ। ਉਹਨਾਂ ਸਵਾਲ ਕੀਤਾ ਹੈ ਕਿ ਕੀ ਹੁਣ ਸਰਕਾਰ ਆਪਣੇ ਹੀ ਵਿਧਾਇਕਾਂ ਦੇ ਖਿਲਾਫ ਕਾਰਵਾਈ ਕਰੇਗੀ ਹੁਣ?
ਨਹੀਂ, ਬਿਲਕੁਲ ਨਹੀਂ ਕਰੂਗੀ।
ਚੁੱਪ ਬੈਠੇਗੀ ਸਰਕਾਰ ਫਿਰ?
ਸਰਕਾਰ ਨੇ ਅੱਗੇ ਨਹੀਂ ਕੀਤਾ ਕੁਝ ਵੀ। ਸੁਖਪਾਲ ਸਿੰਘ ਖਹਿਰਾ ਨੇ ਜਿੰਨੇ ਹੁਣ ਤੋਂ ਦੋਸ਼ੀ ਠਹਿਰਾਏ ਹੈਗੇ ਆ, ਕੋਈ ਹੋਇਆ? ਸੁਖਪਾਲ ਸਿੰਘ ਖਹਿਰਾ ਨੇ ਤੇ ਜਿਹੜੀ ਮਤਲਬ ਸੜਕ ਸੁਰੱਖਿਆ ਦੀ ਗੱਡੀਆਂ ਚੱਲਦੀਆਂ ਉਹਦੇ ਬਾਰੇ ਵੀ ਕੱਢਿਆ ਸੀਗਾ, ਕੋਈ ਇਨਕੁਆਇਰੀ ਹੋਈ?
ਸੁਖਪਾਲ ਸਿੰਘ ਖਹਿਰਾ ਤੇ ਹਰ ਰੋਜ਼ ਕੋਈ ਨਾ ਕੋਈ ਕੱਢਦੇ ਆ।
ਹੂੰ ਹੂੰ ਹੂੰ
ਠੀਕ ਆ ਜੀ। ਸੁਖਪਾਲ ਸਿੰਘ ਖਹਿਰਾ ਨੇ ਤੇ ਕੋਈ ਪੱਖ ਨਹੀਂ ਛੱਡਿਆ ਜਿੱਥੇ ਮਤਲਬ ਸਰਕਾਰ ਸਾਹ ਲੈ ਸਕਦੀ ਹੋਵੇ। ਮੈਂ ਹੈਰਾਨ ਹੁੰਨਾ ਕਿ ਸਰਕਾਰ ਨੇ ਕੋਈ ਇਨਕੁਆਇਰੀ ਨਹੀਂ ਕਰਨੀ।
ਜੀ ਜੀ ਜੀ
ਸਰਕਾਰ ਨੇ ਜੇ ਮਤਲਬ ਇਨਕੁਆਇਰੀ ਵੀ ਕਰਨੀ ਹੋਈ, ਉਹ ਗੋਗਲੋਂ ਤੋਂ ਮਿੱਟੀ ਝਾੜ ਸਕਦੇ ਆ। ਗੋਗਲੋਂ ਮਿੱਟੀ ਝਾੜਨਗੇ, ਕੁਝ ਨਹੀਂ ਹੋਵੇਗਾ, ਕਿਉਂਕਿ ਹੋਇਆ ਪਹਿਲਾਂ ਕੁਝ ਨਹੀਂ।
ਸਹੀ ਹੈ।
ਹੋਇਆ ਕੁਝ ਨਹੀਂ।
ਜੀ, ਤਾਂ ਸਰ, ਇਹਦੇ ਵਿੱਚ ਇੱਕ ਹੋਰ ਸਵਾਲ ਹੈ ਕਿ ਜੇਕਰ ਉਹਨਾਂ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ ਤਾਂ ਫਿਰ ਵਿਧਾਇਕ ਨੂੰ ਜਾਂ ਫਿਰ ਮੰਤਰੀ ਨੂੰ ਪਾਰਟੀ ਦੇ ਵਿੱਚੋਂ ਕਿਉਂ ਨਹੀਂ ਹਟਾਇਆ ਗਿਆ ਹਜੇ ਤੱਕ? ਕੀ ਸਰਕਾਰ ਆਪਣਿਆਂ ਨੂੰ ਬਚਾਉਣ ਦੇ ਲਈ ਹਜੇ ਵੀ ਚੁੱਪ ਬੈਠੀ ਹੋਈ ਹੈ?
ਨਹੀਂ, ਤੁਸੀਂ ਪਹਿਲਾਂ, ਮੈਂ ਕਿਹਾ ਪਹਿਲਾਂ ਸ਼ਗਨ ਕੀਤਾ ਸੀ ਇਹਨਾਂ ਨੇ, ਸਿੰਗਲਾ ਸਾਹਿਬ ਤੇ ਕੀਤਾ।
ਹੂੰ ਹੂੰ
ਹਨਾ? ਉਹਨਾਂ ਨੇ ਕਿਹਾ ਵੀ ਮੇਰੇ ਕੋਲ ਪ੍ਰੂਫ ਆ ਗਿਆ, ਮੇਰਾ ਸਬੂਤ ਆ ਗਿਆ, ਮੁੱਖ ਮੰਤਰੀ ਦਾ ਬਿਆਨ ਆ ਆਪਣਾ।
ਹੂੰ ਹੂੰ
ਜੇ ਤੁਸੀਂ ਉਹ ਅੱਜ ਵੀ ਮਤਲਬ ਵਿਧਾਇਕ ਹੈਗੇ ਆ, ਉਹਨੂੰ ਪਾਰਟੀ ਨਹੀਂ ਕੱਢਿਆ, ਸੀਟ ਖਾਲੀ ਨਹੀਂ ਕੀਤੀ, ਹਨਾ, ਤੁਸੀਂ ਉਹਨੂੰ ਟੱਕ ਆਫ ਕਿਉਂ ਨਹੀਂ ਕੀਤਾ? ਤੇ ਹੁਣ ਤੁਸੀਂ ਬਾਕੀ ਦੇ ਆਸ ਕਿਵੇਂ ਕਰ ਸਕਦੇ? ਹੁਣ ਨਾ ਤੁਸੀਂ ਸਰਾਰੀ ਤੇ ਕਰ ਸਕਦੇ ਆ, ਨਾ ਤੁਸੀਂ ਕਿਸੇ ਫਰਾਰੀ ਤੇ ਕਰ ਸਕਦੇ ਆ, ਨਾ ਤੁਸੀਂ ਉਹ ਜਿਹੜੀ ਹੈਗੀ ਆ ਜਿਹਨੇ ਕੋਈ NRI ਦੀ ਕੋਠੀ ਨੱਪੀ ਸੀ ਮੈਡਮ ਨੇ, ਬੀਬੀ ਨੇ, ਨਾ ਦੂਜੀ ਨੂੰ ਟਰੱਕਾਂ ਯੂਨੀਅਨ ਭਰਾਜ ਨੇ ਖਾਦੇ ਸੀ ਪੈਸੇ, 30 ਲੱਖ ਹੀ ਉਹ ਸੀਗਾ। ਮਤਲਬ ਸਾਰੇ ਮਾਲਵੇ ਦੇ ਵਿੱਚ ਘੱਟੋ ਘੱਟ 10 ਬੰਦੇ ਬੈਠੇ ਹੈਗੇ।
ਹੂੰ ਬਿਲਕੁਲ।
ਠੀਕ ਆ, ਇੱਥੇ ਦੁਆਬੇ 'ਚ ਵੀ ਇਦਾਂ ਹੈ, ਤੁਹਾਡੇ ਇੱਥੇ ਪੁਆਧ ਵਿੱਚ ਵੀ ਇਦਾਂ ਹੈਗੇ ਆ। ਕਿਹੜਾ ਬੰਦਾ ਮਤਲਬ ਇਸ ਵੇਲੇ ਕਲੀਨ ਚਿੱਟ ਲੈ ਕੇ ਬੈਠਾ ਹੈਗਾ? ਹਨਾ? ਜੇ ਅਸੀਂ ਨਾ ਲਿਸਟ ਬਣਾ ਕੇ ਅਸੀਂ ਪੇਸ਼ ਕਰ ਦਈਏ ਤੇ ਬੰਦਾ ਹੈਰਾਨ ਹੋ ਜਾਂਦਾ। ਇਹ ਗੱਲ ਹੈਗੀ ਆ ਕਿ ਜਿਹੜਾ ਅੱਜ ਐਕਸੀਡੈਂਟ ਹੋਇਆ ਨਾ, ਤੇ ਕੱਲ੍ਹ ਨੂੰ ਵੱਡਾ ਹੋ ਜਾਂਦਾ, ਉਹ ਪਹਿਲਾਂ ਭੁੱਲ ਜਾਂਦਾ ਲੋਕਾਂ ਨੂੰ।
ਜੀ ਹਾਂਜੀ, ਇਹ ਤਾਂ ਹੈ।
ਪਰ ਜਿਹੜੇ ਆਪਣੇ ਲੋਕ ਹੈ ਪੱਤਰਕਾਰ, ਉਹ ਤਾਂ ਯਾਦ ਰੱਖਦੇ ਹੀ ਆ।
ਬਿਲਕੁਲ, ਉਹ ਤਾਂ ਪਿਛਲੀਆਂ ਬੈਕਗ੍ਰਾਉਂਡਾਂ ਵੀ ਫਰੋਲ
ਯਾਦ ਰੱਖਦੇ ਆ ਵੀ ਸਾਨੂੰ ਪਤਾ ਵਾ ਜਿਸ ਕੰਮ ਲਈ ਜਾਂਦਾ ਸੀਗਾ ਉਹ ਕੰਮ ਨਹੀਂ। ਸਾਰੇ ਪਾਸਿਆਂ ਤੋਂ ਤੁਸੀਂ ਫਲਾਪ ਸ਼ੋ ਦੇ ਰਹੇ ਹੋ ਤੇ ਅਸੀਂ ਇਹ ਨਹੀਂ ਹੋ ਸਕਦਾ ਕਿ ਉਹ ਵਿਧਾਇਕ ਨੂੰ ਬਾਹਰ ਕੱਢ ਦੇਣ। ਉਹ ਇਹ ਕਹਿੰਦੇ ਸੀ 92 ਦੇ 96 ਚਲੇ ਗਏ ਆ, ਹਨਾ? ਪਰ ਇਹ ਨਹੀਂ ਉਹਨਾਂ ਨੇ ਕਿਹਾ ਕਿ ਅਸੀਂ ਕੋਈ ਕਾਂ ਟੰਗਿਆ ਵੀ ਆ।
ਸਹੀ ਗੱਲ ਹੈ। ਸੋ ਬਿਲਕੁਲ ਜੀ, ਇਮਾਨਦਾਰੀ ਦੇ ਨਾਅਰੇ ਲਗਾਉਣ ਦੇ ਨਾਲੋਂ ਕੰਮ ਨੂੰ ਅਮਲ ਦੇ ਵਿੱਚ ਲਿਆਉਣਾ ਵੱਧ ਜ਼ਰੂਰੀ ਹੈ। ਜੇ ਸੱਤਾ ਵਾਲੇ ਆਪਣੇ ਆਪ ਦੇ ਵਿੱਚ ਰਿਸ਼ਵਤ ਅਤੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਵਿੱਚ ਘਿਰ ਜਾਣ ਤਾਂ ਫਿਰ ਲੋਕਾਂ ਦਾ ਭਰੋਸਾ ਕਿਵੇਂ ਬਣੇਗਾ? ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕਰਵਾਏ ਅਤੇ ਦੋਸ਼ੀ ਪਾਏ ਜਾਣ ਵਾਲਿਆਂ ਨੂੰ ਸਖਤ ਸਜ਼ਾ ਦੇਵੇ, ਨਹੀਂ ਤਾਂ ਫਿਰ ਕੱਟੜ ਇਮਾਨਦਾਰ ਵਾਲਾ ਨਾਅਰਾ ਜੋ ਹੈ ਸਿਰਫ ਇੱਕ ਖੋਖਲਾ ਸਲੋਗਨ ਬਣ ਕੇ ਹੀ ਰਹਿ ਜਾਵੇਗਾ ਅਤੇ ਲੋਕਾਂ ਦਾ ਗੁੱਸਾ ਜੋ ਹੈ ਉਹ ਸੱਤਵੇਂ ਅਸਮਾਨ ਤੇ ਪਹੁੰਚ ਜਾਵੇਗਾ। ਸੋ ਸਰਕਾਰ ਨੂੰ ਹੁਣ ਜਵਾਬ ਦੇਣਾ ਪਵੇਗਾ ਕਿ ਇਮਾਨਦਾਰੀ ਅਸਲ ਦੇ ਵਿੱਚ ਹੈ ਜਾਂ ਫਿਰ ਸਿਰਫ ਬੋਲਣ ਦੇ ਲਈ ਹੈ। ਸੋ ਖਹਿੜਾ ਸਾਹਿਬ, ਵੇਲਾ ਹੋ ਚੱਲਿਆ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ।
ਮਿਹਰਬਾਨੀ ਜੀ।
ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।